ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਕਟਹਲ ਦੀ ਗ੍ਰੇਵੀ ਵਾਲੀ ਸਬਜ਼ੀ, ਜਿਹੜੀ ਕਿ ਬਿਲਕੁਲ ਚਿਕਨ ਵਰਗੀ ਲੱਗਦੀ ਹੈ ਦੇਖਣ ਦੇ ਵਿੱਚ, ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਇਸ ਤਰੀਕੇ ਨਾਲ ਬਣਾਓਗੇ, ਸਬਜ਼ੀ ਬਹੁਤ ਹੀ ਪਰਫੈਕਟ ਬਣੂਗੀ ਤੇ ਇਹਦੇ ਸਿਹਤ ਲਈ ਬਹੁਤ ਜ਼ਿਆਦਾ ਫਾਇਦੇ ਵੀ ਨੇ। ਇੱਕ ਵਾਰ ਤੁਸੀਂ ਇਹ ਵਾਲੀ ਕਟਹਲ ਦੀ ਸਬਜ਼ੀ ਬਣਾ ਲਈ ਹੈ, ਤੁਸੀਂ ਬਾਰ-ਬਾਰ ਬਣਾ ਕੇ ਖਾਓਗੇ। ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਕਟਹਲ ਲਵਾਂਗੇ। ਕਟਹਲ ਆ ਜਿਹੜਾ ਤੁਹਾਡਾ ਬਿਲਕੁਲ ਹੀ ਕੱਚਾ ਹੋਣਾ ਚਾਹੀਦਾ ਹੈ, ਬਹੁਤ ਜ਼ਿਆਦਾ ਪੱਕਾ ਕਟਹਲ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਫਿਰ ਕਟਹਲ ਦੀ ਸਬਜ਼ੀ ਹੈ ਜਿਹੜੀ ਸਵਾਦ ਨਹੀਂ ਬਣਦੀ ਹੈਗੀ। ਉਹਦੇ ਵਿੱਚੋਂ ਬੀਜ ਜਾਂ ਮਤਲਬ ਰੇਸ਼ੇ ਜ਼ਿਆਦਾ ਨਿਕਲ ਜਾਂਦੇ ਨੇਗੇ। ਇਸ ਤਰ੍ਹਾਂ ਇਹਨੂੰ ਕੱਟਣ ਤੋਂ ਪਹਿਲਾਂ ਤੁਸੀਂ ਚਾਕੂ ਤੇ ਤੇ ਹੱਥਾਂ ਤੇ ਬਿਲਕੁਲ ਚੰਗੀ ਤਰ੍ਹਾਂ ਘਿਓ ਜਾਂ ਤੇਲ ਲਗਾ ਲੈਣਾ ਹੈ, ਤਾਂ ਕਿ ਹੱਥਾਂ ਤੇ ਚਿਪਕੇ ਨਾ, ਕਿਉਂਕਿ ਇਹਦੇ ਵਿੱਚੋਂ ਚਿਪਚਿਪਾ ਜਿਹਾ ਪਦਾਰਥ ਆ ਜਿਹੜਾ ਨਿਕਲਦਾ ਹੈ, ਉਹਦੇ ਨਾਲ ਫਿਰ ਇਹ ਚਿਪਕਦਾ ਹੈ। ਕੱਟਣ ਤੋਂ ਬਾਅਦ ਆਪਾਂ ਇਹਨਾਂ ਨੂੰ ਛੋਟੇ ਪੀਸਾਂ ਦੇ ਵਿੱਚ ਕੱਟ ਲਵਾਂਗੇ। ਪੀਸਾਂ 'ਚ ਕੱਟਣ ਤੋਂ ਬਾਅਦ ਛਿੱਲ ਲਵਾਂਗੇ। ਛਿੱਲਣ ਤੋਂ ਬਾਅਦ ਆਪਾਂ ਇਹਦੇ ਟੁਕੜੇ ਆ ਜਿਹੜੇ ਉਹ ਕਰ ਲੈਣੇ ਆ ਇਸ ਤਰ੍ਹਾਂ, ਜਿੰਨੇ ਕੁ ਤੁਹਾਨੂੰ ਸਬਜ਼ੀ ਦੇ ਵਿੱਚ ਜ਼ਰੂਰਤ ਆ, ਤੇ ਬੀਜ ਆ ਜਿਹੜੇ ਇਹਦੇ ਅਲੱਗ ਕਰ ਲੈਣੇ ਆ। ਇਸ ਤਰ੍ਹਾਂ ਕੱਟਣ ਤੋਂ ਬਾਅਦ ਆਪਾਂ ਜਿਹੜਾ ਕੋਈ ਵੀ ਕੜਾਹੀ ਜਾਂ ਪੈਨ ਲੈ ਲੈਣਾ, ਉਹਦੇ ਵਿੱਚ 1 ਤੋਂ 1.5 ਕੜਛੀ ਆਪਾਂ ਸਰ੍ਹੋਂ ਦਾ ਤੇਲ ਪਾਇਆ। ਇਹਨੂੰ ਬਿਲਕੁਲ ਗਰਮ ਕਰਨ ਤੋਂ ਬਾਅਦ ਕਟਹਲ ਇਹਦੇ ਵਿੱਚ ਪਾ ਦੇਵਾਂਗੇ। ਤੁਸੀਂ ਚਾਹੋ ਕਟਹਲ ਨੂੰ ਜਿਹੜਾ ਉਬਾਲ ਵੀ ਸਕਦੇ ਹੋ, ਉਹਨੂੰ ਹਲਦੀ ਤੇ ਨੂਣ ਪਾ ਕੇ ਉਬਾਲ ਲਓ, ਫਿਰ ਵੀ ਇਹ ਜਿਹੜੀ ਸਬਜ਼ੀ ਵਧੀਆ ਬਣਦੀ ਆ। ਮੈਂ ਫਰਾਈ ਕੀਤਾ ਹੈ। ਇਸ ਤਰ੍ਹਾਂ ਗ੍ਰੇਵੀ ਵਾਲੀ ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣਦੀ ਆ ਤੇ ਸਮੈਲ ਵਗੈਰਾ ਵੀ ਨਹੀਂ ਰਹਿੰਦੀ ਹੈਗੀ। ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਆਪਾਂ ਥੋੜ੍ਹੀ ਦੇਰ ਲਈ ਪਕਾ ਲਵਾਂਗੇ। ਆਪਾਂ ਹਾਈ ਫਲੇਮ ਤੇ ਹੀ ਇਹਨੂੰ ਪਕਾਉਣਾ ਹੈ, ਗੈਸ ਦੀ ਫਲੇਮ ਲੋ ਨਹੀਂ ਕਰਨੀ ਹੈਗੀ, ਕਿਉਂਕਿ ਇਹ ਪਾਣੀ ਛੱਡ ਜਾਂਦਾ। ਲਗਾਤਾਰ ਚਲਾਉਂਦੇ ਹੋਏ ਪਕਾਉਣਾ ਹੈ ਤੇ ਆਖਿਰ ਦੇ ਵਿੱਚ ਇਹਦੇ ਵਿੱਚ ਨੂਣ ਆ ਜਿਹੜਾ ਉਹ ਐਡ ਕਰ ਦੇਵਾਂਗੇ। ਨੂਣ ਐਡ ਕਰਨ ਤੋਂ ਬਾਅਦ ਆਪਾਂ ਬਾਕੀ ਦਾ ਮਸਾਲਾ ਦੇਖ ਲੈਂਦੇ ਹਾਂ। ਦੋ ਤੋਂ ਤਿੰਨ ਪਿਆਜ਼, ਅਦਰਕ, ਲਸਣ, ਮਿਰਚਾਂ ਤੇ ਟਮਾਟਰ ਦੀ ਆਪਾਂ ਪਿਊਰੀ ਹੈ ਜਿਹੜੀ ਉਹ ਬਣਾ ਲਵਾਂਗੇ, ਮਤਲਬ ਗ੍ਰੇਵੀ ਬਣਾ ਲਵਾਂਗੇ। ਹੁਣ ਆਪਾਂ ਉਸੇ ਪੈਨ ਦੇ ਵਿੱਚ ਤੜਕਾ ਹੈ ਜਿਹੜਾ ਲਗਾ ਲਵਾਂਗੇ। ਥੋੜ੍ਹਾ ਜਿਹਾ ਆਪਾਂ ਘਿਓ ਜਾਂ ਤੇਲ, ਕੋਈ ਵੀ ਚੀਜ਼ ਦੋਨਾਂ ਚੋਂ ਲੈ ਲੈਣੀ ਆ। ਜੀਰਾ ਪਾ ਲਵਾਂਗੇ, ਥੋੜ੍ਹੀ ਜਿਹੀ ਅਜਵਾਇਣ ਹੋ ਸਕੇ ਤੁਸੀਂ ਪਾ ਲਿਓ, ਉਹਦੇ ਨਾਲ ਟੇਸਟ ਵੀ ਵਧੀਆ ਹੋ ਜਾਂਦਾ ਤੇ ਸਬਜ਼ੀ ਵਧੀਆ ਬਣਦੀ ਆ। ਹੁਣ ਆਪਾਂ ਜਿਹੜੀ ਗ੍ਰੇਵੀ ਬਣਾਈ ਸੀਗੀ ਉਹ ਇਹਦੇ ਵਿੱਚ ਫਰਾਈ ਕਰ ਲਵਾਂਗੇ ਆਪਾਂ। ਬਿਲਕੁਲ ਚੰਗੀ ਤਰ੍ਹਾਂ ਤੁਸੀਂ ਪਕਾ ਲੈਣੀ ਆ ਜਦੋਂ ਤੱਕ ਪੱਕਦੀ ਆ। ਤੇ ਦੂਜੀ ਸਾਈਡ ਤੇ ਕਟਹਲ ਵੀ ਹੈ ਜਿਹੜਾ ਆਪਣਾ ਪੱਕ ਰਿਹਾ ਹੈ। ਆਪਾਂ ਨਾਲੋਂ ਨਾਲ ਦੋਨੋਂ ਚੀਜ਼ਾਂ ਪਕਾ ਲਵਾਂਗੇ। ਇਸ ਤਰ੍ਹਾਂ ਇਹਨੂੰ ਲਗਾਤਾਰ ਚਲਾਉਂਦੇ ਹੋਏ ਤੁਸੀਂ ਬਿਲਕੁਲ ਵਧੀਆ ਤਰੀਕੇ ਦੇ ਨਾਲ ਪਕਾ ਲੈਣਾ। ਜਦੋਂ ਇਹ ਪੱਕ ਗਈ, ਉਸ ਟਾਈਮ ਤੇ ਇਹਦੇ ਵਿੱਚ ਲੂਣ ਮਿਰਚ ਆਪਾਂ ਐਡ ਕਰ ਦਿੰਦੇ ਹਾਂ। ਸਵਾਦ ਅਨੁਸਾਰ ਇਹਦੇ ਵਿੱਚ ਆਪਾਂ ਨੂਣ ਪਾ ਦੇਵਾਂਗੇ। ਜਦੋਂ ਆਪਾਂ ਕਟਹਲ ਨੂੰ ਫਰਾਈ ਕੀਤਾ ਸੀ, ਉਦੋਂ ਵੀ ਉਹਦੇ ਵਿੱਚ ਨੂਣ ਪਾਇਆ ਸੀ, ਉਸ ਹਿਸਾਬ ਨਾਲ ਤੁਸੀਂ ਨੂਣ ਆ ਜਿਹੜਾ ਦੇਖ ਕੇ ਐਡ ਕਰ ਲੈਣਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਧਨੀਆ ਪਾਊਡਰ। ਧਨੀਆ ਪਾਊਡਰ ਪਾਉਣ ਤੋਂ ਬਾਅਦ ਤੁਸੀਂ ਹਲਦੀ ਆ ਜਿਹੜੀ ਉਹ ਵੀ ਐਡ ਕਰ ਦੇਵਾਂਗੇ। ਤੁਸੀਂ ਚਾਹੋ ਇਹਦੇ ਵਿੱਚ ਸਾਬਤ ਧਨੀਆ ਜਿਹੜਾ ਦਰਦਰਾ ਕੁੱਟ ਕੇ ਪਾ ਸਕਦੇ ਹੋ। ਲਾਲ ਮਿਰਚ ਪਾ ਦੇਵਾਂਗੇ, ਹਰੀ ਮਿਰਚ ਵੀ ਪਾਈ ਸੀਗੀ, ਉਸ ਹਿਸਾਬ ਨਾਲ ਤੁਸੀਂ ਮਿਰਚ ਆ ਜਿਹੜੀ, ਜਿੰਨਾ ਕੁ ਤਿੱਖਾ ਖਾਣਾ ਪਸੰਦ ਕਰਦੇ ਹੋ ਉਨੀ ਕੁ ਮਿਰਚ ਪਾ ਦਿਓ। ਦੇਗੀ ਮਿਰਚ ਪਾ ਦੇਵਾਂਗੇ, ਇਹਦੇ ਨਾਲ ਗ੍ਰੇਵੀ ਆ ਜਿਹੜੀ ਕਲਰ 'ਚ ਵੀ ਵਧੀਆ ਹੋ ਜਾਂਦੀ ਆ ਤੇ ਖਾਣ 'ਚ ਵੀ ਟੇਸਟੀ ਲੱਗਦੀ ਹੈ। ਇਸ ਤਰ੍ਹਾਂ ਇਹਨੂੰ ਮਿਕਸ ਕਰਾਂਗੇ ਤੇ ਥੋੜ੍ਹੀ ਦੇਰ ਲਈ ਆਪਾਂ ਹੋਰ ਪਕਾ ਲਵਾਂਗੇ। ਤੁਸੀਂ ਟਮਾਟਰ ਦੀ ਪਿਊਰੀ ਅਲੱਗ ਤੋਂ ਪਾਉਣਾ ਚਾਹੁੰਦੇ ਹੋ ਤਾਂ ਅਲੱਗ ਤੋਂ ਵੀ ਪਾ ਸਕਦੇ ਹੋ, ਜਾਂ ਜ਼ਿਆਦਾ ਟਮਾਟਰ ਪਾਉਣਾ ਚਾਹੁੰਦੇ ਹੋ ਉਹ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਮੈਂ ਕੜਾਹੀ ਆ ਜਿਹੜੀ ਬਦਲ ਲਈ ਸੀਗੀ, ਕਿਉਂਕਿ ਉਹਦੇ ਵਿੱਚ ਆਉਣਾ ਨਹੀਂ ਸੀਗਾ ਸਾਰਾ ਕੁਛ। ਤੇ ਆਪਾਂ ਗ੍ਰੇਵੀ ਦੇ ਵਿੱਚ ਹੀ, ਹਾਲੇ ਆਪਾਂ ਪਾਣੀ ਨਹੀਂ ਪਾਇਆ ਹੈਗਾ, ਇਹਨੂੰ ਕਟਹਲ ਨੂੰ ਪਾ ਦੇਵਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਥੋੜ੍ਹੀ ਦੇਰ ਲਈ ਆਪਾਂ ਇਹਨੂੰ ਪਕਾਵਾਂਗੇ ਤਾਂ ਕਿ ਬਿਲਕੁਲ ਹੀ ਟੇਸਟ ਵਧੀਆ ਹੋ ਜਾਵੇ ਤੇ ਸਾਰੇ ਮਸਾਲੇ ਆ ਜਿਹੜੇ ਇਹਦੇ ਵਿੱਚ ਰਸ ਜਾਣ। ਉਸ ਤੋਂ ਬਾਅਦ ਇਹਦੇ ਵਿੱਚ ਲੋੜ ਅਨੁਸਾਰ ਆਪਾਂ ਪਾਣੀ ਪਾ ਦੇਵਾਂਗੇ ਜਿੰਨੀ ਕੁ ਜ਼ਰੂਰਤ ਆ। ਤੁਸੀਂ ਚਾਹੋ ਇਹਨੂੰ ਕੁੱਕਰ ਦੇ ਵਿੱਚ ਵੀ ਬਣਾ ਸਕਦੇ ਹੋ, ਕੁੱਕਰ ਦੇ ਵਿੱਚ ਵੀ ਇਹ ਜਿਹੜੀ ਸਬਜ਼ੀ ਆਪਣੀ ਟੇਸਟੀ ਬਣਦੀ ਆ। ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰਾਂਗੇ ਤੇ ਇਹਨੂੰ ਬਿਲਕੁਲ ਮੀਡੀਅਮ ਟੂ ਹਾਈ ਫਲੇਮ ਤੇ ਆ ਜਿਹੜਾ ਪਕਾ ਲਵਾਂਗੇ। ਜਦੋਂ ਇਹ ਆਪਣੀ ਸਬਜ਼ੀ ਪੱਕ ਕੇ ਤਿਆਰ ਹੋ ਗਈ, ਉਸ ਟਾਈਮ ਤੇ ਆਪਾਂ ਇਹਦਾ ਢੱਕਣ ਹਟਾ ਕੇ ਇਹਨੂੰ ਸਰਵ ਕਰ ਲਵਾਂਗੇ। ਰੋਟੀ, ਨਾਨ, ਪਰਾਂਠੇ, ਪੂਰੀ ਜਾਂ ਕਿਸੇ ਨਾਲ ਵੀ ਇਹ ਤੁਸੀਂ ਇੰਜੋਏ ਕਰ ਸਕਦੇ ਹੋ। ਤੁਸੀਂ ਗ੍ਰੇਵੀ ਹੈ ਜਿਹੜੀ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ ਤੇ ਬਹੁਤ ਹੀ ਆਸਾਨੀ ਦੇ ਨਾਲ ਬਣ ਜਾਂਦੀ ਹੈ ਤੇ ਜਲਦੀ ਬਿਲਕੁਲ ਬਣ ਕੇ ਤਿਆਰ ਹੁੰਦੀ ਆ। ਗ੍ਰੇਵੀ ਦਾ ਕਲਰ ਬਹੁਤ ਹੀ ਜ਼ਿਆਦਾ ਵਧੀਆ ਆਇਆ। ਟੇਸਟੀ ਸਬਜ਼ੀ ਆਪਣੀ ਬਣ ਕੇ ਤਿਆਰ ਆ। ਜੇ ਵੀਡੀਓ ਚੰਗੀ ਲੱਗੇ, ਪਲੀਜ਼ ਲਾਈਕ ਸ਼ੇਅਰ ਕਰ ਦਿਓ। ਮਿਲਾਂਗੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। Thank you ਜੀ।